ਮੀਂਹ ਪੈ ਗਏ ਬਾਈ, ਉਹਦੇ ਕਰਕੇ ਨਾ ਵਾਹਣ ਵੂਹਣ ਜ਼ਿਆਦਾ ਗਿੱਲੇ ਹੋ ਗਏ। ਮੀਂਹ ਪਏ ਆ ਜਿਹੜੇ ਹੁਣ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੀ ਆ ਵੀ 4-5 ਦਿਨ ਪਹਿਲਾਂ ਪਏ ਸੀ ਤੇ ਵਾਹਣ ਵੂਹਣ ਚੰਗੇ ਗਿੱਲੇ ਆ ਤੇ ਲੀਹਾਂ ਲੂਹਾਂ ਬਣਾਉਣ ਲੱਗੇ ਹੋਏ ਆ। ਪਹਿਲਾਂ ਵੀ ਟਰਾਲੇ ਵੀ ਨਿਕਲ ਜਾਣ, ਕਿਉਂਕਿ ਟਰਾਲੇ ਵੀ ਸੁੱਖ ਨਾਲ ਮਹਾਰਾਜ ਦੀ ਕਿਰਪਾ ਨਾਲ ਵੱਡੇ ਆ ਬਾਈ, 19 ਫੁੱਟ, 21 ਫੁੱਟ, 18 ਫੁੱਟੇ, 16 ਫੁੱਟੇ, ਹਨਾ। ਤੇ ਬਾਕੀ ਟਰੈਕਟਰ ਵੀ ਆ ਨਵਾਂ ਹੀ ਲਿਆਂਦਾ 3630 ਸਪੈਸ਼ਲ ਐਡੀਸ਼ਨ ਦੇ ਵਿੱਚ, ਸਿਰਫ ਹਲੇ 18-20 ਘੰਟੇ ਚੱਲਿਆ। ਤੇ 54.5 ਆਹ 54.5 ਨੂੰ ਤਾਂ ਹੋ ਗਏ ਤਕਰੀਬਨ ਕਾਫੀ ਟਾਈਮ, ਇਹ ਤਾਂ 500 ਘੰਟਾ ਚੱਲਿਆ ਹੋਇਆ, ਯਾਨੀ ਕਿ ਇਹ ਬਣਦਾ ਜਾ ਰਿਹਾ ਹਲੇ। ਤੇ ਉਹ ਤਾਂ ਹਲੇ 20-22 ਘੰਟੇ ਚੱਲਿਆ, ਉਹ ਤਾਂ ਹਲੇ ਬਣਨਾ, ਹਲੇ ਉਹਨੂੰ ਲੋ ਲੂਡ ਤੇ ਚਲਾਉਣਾ, ਦੇਖਦੇ ਆ ਵੀ ਕੀ ਬਣਦਾ ਉਹ 3630 ਦਾ ਸਪੈਸ਼ਲ ਐਡੀਸ਼ਨ ਦੇ ਵਿੱਚ। ਪਹਿਲਾਂ ਵੀਰ ਆਪਣਾ ਕਾਲਾ ਰਾਹ ਰੂਹ ਬਣਾਉਣ ਲੱਗਿਆ ਹੋਇਆ ਵਾ ਵੀ ਰਾਹ ਰੂਹ ਬਣ ਜੇ ਤੇ ਫਿਰ ਦੇਖਦੇ ਆ ਵੀ ਕਿਵੇਂ ਆ, ਲੀਹ ਲੂਹ ਪੱਕੀ ਹੋ ਜਾਊਗੀ। ਲੀਹ ਪੱਕੀ ਹੋਈ ਤੋਂ ਬਾਅਦ ਫਿਰ ਦੇਖਦੇ ਆ ਕਿਵੇਂ ਆ ਸਿਸਟਮ ਸਾਰਾ, ਹਨਾ। ਵੀ ਨਿਕਲ ਜਾਣ ਤਾਂ ਹੀ ਚੰਗੇ ਆ, ਕਿਉਂਕਿ ਵਾਹਣ ਗਿੱਲੇ ਬਹੁਤ ਜ਼ਿਆਦੇ ਹੋਏ ਪਏ ਆ ਯਾਰ ਬਾਈ। ਬਾਕੀ ਆ AC cabin ਵਾਲੀ ਪ੍ਰੀਤ ਸਟੇਲਰ ਜਿਹਨੂੰ ਆਪਾਂ ਕਹਿ ਦਿੰਦੇ ਆ, ਕੰਬਾਈਨ ਸਟੇਲਰ, ਪ੍ਰੀਤ ਸਟੇਲਰ ਕੰਬਾਈਨ ਡੀਲਕਸ ਮਾਡਲ ਚ ਆ ਜਾਂਦੀਆਂ ਨੇ ਇਹ। AC cabin ਦਾ ਹੈ ਵਧੀਆ, ਚੱਲ ਨਾ ਮਿੱਟੀ ਪਵੇ ਨਾ ਘੈਲ ਹੋਵੇ, ਨਾ AC ਊਸੀ ਵਧੀਆ ਚੱਲਦੇ ਹੁੰਦੇ ਇਹਨਾਂ ਦੇ ਨਾ, ਨਾ ਗਰਮੀ ਲੱਗੇ ਨਾ ਮਿੱਟੀ ਘੱਟਾ ਪਵੇ, ਹਨਾ। ਇਹ ਚੀਜ਼ ਦਾ ਬਹੁਤ ਬੈਨੀਫਿਟ ਆ ਚੀਜ਼ ਦੇ ਵਿੱਚ। ਤੇ ਅੱਜ ਬੰਦਾ ਸਾਜਰੇ ਬਹਿ ਗਿਆ ਨਹਾ ਧੋ ਕੇ, ਉਹ ਜਿਹੇ ਬੰਦਾ ਸ਼ਾਮ ਨੂੰ ਨਿਕਲਦਾ ਬਾਹਰ। ਮਸ਼ੀਨ ਅੰਦਰੋਂ ਵੀ ਬਹੁਤ ਸੋਹਣੀ ਆ, AC ਊਸੀ ਪੂਰਾ ਵਧੀਆ, LCD ਵਗੈਰਾ ਲੱਗੀਆਂ ਹੋਈਆਂ, ਯਾਨੀ ਕਿ ਵੀ ਕੈਮਰੇ ਵਗੈਰਾ ਮਗਰ ਦੋਨੇ ਤਿੰਨੇ ਪਾਸੇ ਲੱਗੇ ਹੋਏ, ਮਗਰ ਬੰਦੇ ਨੂੰ ਖੜਾ ਇੱਥੇ ਦਿਸੀ ਜਾਂਦਾ, ਕਿਉਂਕਿ ਕੈਬਨ ਆ, ਕੈਬਨ ਦੇ ਕਰਕੇ ਆਪਾਂ ਬਾਹਰ ਤਾਂ ਆਪਾਂ ਝਾਕ ਨਹੀਂ ਸਕਦੇ ਨਾ, ਤੇ ਇਹਦੇ ਕਰਕੇ ਫਿਰ ਐ ਮਗਰ ਦੇਖਣਾ ਸੌਖਾ ਹੋ ਜਾਂਦਾ। ਇੱਥੋਂ ਸਿੱਧੇ ਦਾਣੇ ਵਗੈਰਾ ਦਿਸੀ ਜਾਂਦੇ ਆ ਮਗਰਲਾ ਵੀ ਆਪਣਾ ਡੈਕ ਭਰ ਗਿਆ ਜਾਂ ਕਿਵੇਂ ਆ। ਬਾਕੀ ਅੰਦਰੋਂ ਚਾਰ ਗੇਅਰ ਤੇ ਉੱਦਾਂ ਦੇ ਪੰਜਵੀਂ ਬੈਕ ਆ ਦੇ। ਬਾਕੀ ਆਹ ਰੀਰ ਵਾਲਾ ਤੇ ਤੋਰੇ ਵਾਲਾ, ਹਨਾ, ਡਿਸਟ੍ਰੀਬਿਊਟਰ ਵਾਲਾ ਜਿਹਨੂੰ ਆਪਾਂ ਕਹਿ ਦਈਏ, ਜਿਹਤੋਂ ਆਪਾਂ ਆਹ ਯਾਨੀ ਕਟਰ ਤਾਂਹ ਚੱਕਣਾ ਥੱਲੇ ਚੱਕਣਾ ਲੈਫਟ ਵਾਲਾ, ਤੇ ਬਾਕੀ ਦੂਜਾ ਲੋ ਤੇ ਹਾਈ ਵਾਲਾ ਕਰਨ ਵਾਲਾ ਰੇਸ ਵਾਲਾ ਹੋ ਗਿਆ। ਬਾਕੀ ਇਹਦੀਆਂ ਹੋਰ ਲਾਈਟਾਂ ਵਗੈਰਾ ਵਾਲੀ ਸੈਟਿੰਗ ਵਗੈਰਾ ਦੀ ਪਲੱਗ ਵਗੈਰਾ, ਤਾਰ ਬੈਰਿੰਗ ਵਗੈਰਾ, ਸੁੱਚਾਂ ਵਗੈਰਾ, ਤੇ ਇੱਕ ਆਹ ਸਕਰੀਨ ਲੱਗੀ ਹੋਈ ਆ। ਬਾਕੀ ਆਹ ਸਟੀਰੀਓ ਵਗੈਰਾ, ਡੈਕ ਇੱਥੇ ਆਹ ਲੱਗਾ AC, ਤੇ ਇਹਦੀ ਆ ਕੂਲਿੰਗ ਵਗੈਰਾ ਵਾਲਾ ਫਿਲਟਰ ਵਗੈਰਾ, ਤੇ ਵਧੀਆ ਫਿਨਿਸ਼ਿੰਗ ਆ, ਵਧੀਆ ਸੋਹਣੇ ਆ। ਤੇ ਬਾਕੀ ਲੁੱਕ ਇੱਥੋਂ ਬੈਠ ਕੇ ਬੰਦੇ ਨੂੰ ਇਦਾਂ ਦਿਸਦੀ ਆ, ਡਬਲ ਡਬਲ ਪੈਡਲ ਆ ਇਹ ਬ੍ਰੇਕਾਂ ਵਾਲਾ, ਤੇ ਸੋਹਣੀ ਨੇ ਇਹ ਚੀਜ਼ਾਂ। ਮਸ਼ੀਨ ਵੀ ਆਪਣੇ ਦੋਸਤ ਦੀ ਆ, ਪ੍ਰੀਤ AC cabin ਸਟੇਲਰ, ਪ੍ਰੀਤ ਸਟੇਲਰ, ਜਗਰਾਉਂ ਤੋਂ ਵੀਰ ਆਪਣਾ ਕੋਠਿਆਂ ਦਾ। ਤੇ ਬਾਕੀ ਆਹ ਔਗਰਾਂ ਦੀ ਸਾਈਡ ਆਹ, ਬਾਕੀ ਪਲੇਟਫਾਰਮ ਵਗੈਰਾ ਹੋ ਗਏ ਨਾ, ਕਟਰ ਵਗੈਰਾ ਔਗਰ ਚਲਾਉਣ ਵਾਸਤੇ ਹੋ ਗਿਆ। ਤੇ ਸੀਟ ਵਗੈਰਾ ਸੋਹਣੀ ਆ। ਤੇ ਬਾਕੀ ਆ ਪੈਰ ਦੇ ਉੱਤੇ ਰੇਸ ਵਗੈਰਾ ਸੋਹਣ ਵਧੀਆ ਦਿੱਤਾ ਹੋਇਆ ਸਿਸਟਮ, ਟਰੈਕਟਰਾਂ ਵਾਂਗੂ, ਜਿਵੇਂ ਅੱਜ ਕੱਲ੍ਹ ਟਰੈਕਟਰਾਂ ਦੀ ਆਉਂਦੀ ਆ। ਤੇ ਰੱਖ ਕੇ ਚਲਾ ਸਕਦੇ ਆ ਇੱਥੇ ਪੈਰ ਦੇ ਨਾਲ ਵੀ, ਜੇ ਆਪਾਂ ਮੰਨ ਲਓ ਸੜਕ ਦੇ ਉੱਤੇ ਮਾੜੀ ਮੋਟੀ ਹਿਸਾਬ ਸਾਈਜ਼ ਨਾਲ ਲੈ ਕੇ ਜਾਣੀ ਜਾਂ ਵਾਹਣ ਵੂਹਣ 'ਚ ਨੇੜੇ ਤੇੜੇ ਆਪਾਂ ਚਲਾਉਣੀ ਆ, ਵਧੀਆ ਵਾ। ਰੋਡ ਦੇ ਉੱਤੇ ਚਲਾਉਣ ਨੂੰ ਵੀ ਪੂਰਾ ਵਧੀਆ ਸਿਸਟਮ, ਸੌਖੀ ਆ ਕੰਮ। ਕੀ ਹਾਲੈਂਡ ਟਰੈਕਟਰ ਆਪਾਂ ਅੱਜ ਚਲਾਉਣਾ, ਦੇਖਦੇ ਆ ਕਿੰਨਾ ਕੁ ਜ਼ੋਰ ਜ਼ੂਰ ਮਾਰਦਾ ਟਰਾਲੀ ਦੇ। ਵਾਹਣ ਵਗੈਰਾ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਤੇ ਵੀ ਗਿੱਲੇ ਆ, ਮੀਂਹ ਪਿਆ ਹੋਇਆ ਵਾ, 5-4 ਦਿਨ ਹੋਇਆ ਮੀਂਹ ਪਿਆ ਨੂੰ। ਪੰਜਾਬ ਦੇ ਵਿੱਚ ਸਾਰੇ ਇਲਾਕਿਆਂ ਦੇ ਵਿੱਚ ਤਕਰੀਬਨ ਮੀਂਹ ਪੈ ਗਿਆ ਦੁਬਾਰਾ ਫੇਰ। ਤੇ ਦੇਖਦੇ ਆ ਵਾਹਣ ਵੂਹਣ ਚੰਗੇ ਆ, ਦੇਖਾਂਗੇ ਵੀ ਟਰਾਲੇ ਵੀ ਵੱਡੇ ਆ, 16 ਫੁੱਟਾ ਤੇ 19 ਫੁੱਟਾ, 21 ਫੁੱਟੇ ਹਨਾ। ਤੇ ਦੇਖਦੇ ਆ ਕੱਢਦੇ ਆ ਜਾਂ ਕਿਵੇਂ ਕੱਢਦੇ ਆ, ਜਾਂ ਵੀ ਸੌਖੇ ਨਿਕਲਣ ਤਾਂ ਬਾਹਲਾ ਵਧੀਆ ਵੀ ਟਾਈਮ ਬਚਦਾ ਵਾ। ਜੇ ਬਾਈ ਚਾਂਸ ਟੋਚਨ ਪਾਉਣੇ ਪੈ ਗਏ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਫਿਰ ਤਾਂ ਇਹ ਆ ਵੀ ਟਾਈਮ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ, ਫਿਰ ਮਸ਼ੀਨਾਂ ਵੀ ਦੋ ਇਕੱਠੀਆਂ ਚੱਲਣੀਆਂ ਨੇ ਤੇ ਟਰਾਲੀ ਤਾਂ ਛੇਤੀ ਭਰ ਜਾਣੀ ਹੈ, ਮਸ਼ੀਨ ਚੱਲਣ ਦੀ ਦੇਰ ਹੁੰਦੀ ਹੈ ਨਾ, ਤੇ ਟਾਈਮ ਦੀ ਬਰਬਾਦੀ ਜ਼ਿਆਦਾ ਹੋ ਜਾਂਦੀ ਹੈ। ਟਰੈਕਟਰ ਟਰੂਕਟਰ ਜਦੋਂ ਟਰਾਲੀ ਟਰੈਕਟਰ ਟਰਾਲੀਆਂ ਖੁੱਭ ਜਾਂਦੀਆਂ ਨੇ, ਉਹਦੇ ਕਰਕੇ ਫਿਰ ਪ੍ਰੋਬਲਮ ਆਉਂਦੀ ਆ, ਤੇ ਨਹੀਂ ਤਾਂ ਨਿਬੇੜਾ ਚੰਗਾ ਹੋ ਜਾਵੇ। ਤੇ ਬਾਕੀ ਆਏਂ ਆ ਵੀ ਹੁਣ ਸਾਰਿਆਂ ਨੇ ਹੀ ਮਸ਼ੀਨਾਂ ਤਕਰੀਬਨ ਚੱਲ ਹੀ ਪੈਣੀਆਂ ਨੇ, ਅੱਜ 12-13 ਤਰੀਕ ਤਾਂ ਅੱਜ ਹੋਈ ਫਿਰਦੀ ਆ। ਤੇ ਚਲੋ ਆਜੋ, ਬਾਕੀ ਦੇਖਦੇ ਆ ਹੁਣ ਕਿਵੇਂ ਆ 3630 ਦਾ। ਲਓ ਜੀ, ਆਟੋਮੈਟਿਕ ਔਗਰ ਇਹਦਾ ਪ੍ਰੀਤ ਦਾ ਟੇਲਰ ਦਾ, ਜਿਵੇਂ ਹਾਲੈਂਡ ਦਾ ਆਉਂਦਾ ਨਾ ਆਟੋਮੈਟਿਕ, ਉਵੇਂ ਆਉਂਦਾ। ਅਸੀਂ ਪਹਿਲਾ ਗੇੜਾ ਜੌਂਡੀਅਰ ਟਰੈਕਟਰ ਦੇ ਨਾਲ ਭਰਨ ਲੱਗੇ ਆ, ਯਾਨੀ ਕਿ ਪਹਿਲਾ ਟਰਾਲਾ, ਤੇ ਫਿਰ ਨਾਲ ਬਾਅਦ ਵਿੱਚ ਵੱਡਾ ਟਰਾਲਾ ਫਿਰ ਪਾ ਲਾਂਗੇ, ਉਹ ਵੱਡਾ 21 ਫੁੱਟਾ, ਫਿਰ ਉਹ ਹੈਗਾ ਆਪਣਾ ਹਾਲੈਂਡ ਦੇ ਮਗਰ ਪਾਇਆ ਹੋਇਆ, ਮੈਂ ਤੁਹਾਨੂੰ ਪਹਿਲਾਂ ਦਿਖਾਉਂਦੇ ਸੀਗੇ। ਤੇ ਜੌਂਡੀਅਰ 5405, 500 ਘੰਟੇ ਤਕਰੀਬਨ ਚੱਲਿਆ ਹੋਇਆ CRD ਦੇ ਵਿੱਚ। ਤੇ ਬਾਕੀ ਵਾਹਣ ਵਗੈਰਾ ਜ਼ਿਆਦਾ ਗਿੱਲਾ ਹੋਣ ਕਰਕੇ ਟਰਾਲੀ ਆਪਾਂ ਇੱਥੇ 16 ਫੁੱਟ ਕੀ ਪਾੜੀ ਆ, ਉਹ ਫਿਰ 19 ਫੁੱਟਾ ਫਿਰ ਬਾਅਦ ਵਿੱਚ ਪਾੜ ਦਾਂਗੇ। ਇੱਕ ਹੋਰ ਆਉਣੀ ਆ ਟਰਾਲਾ ਵੱਡਾ। ਵਾਹੇ। ਲਓ ਜੀ, ਪਹਿਲਾ ਡੈਕ। 15 ਫੁੱਟੇ, 19 ਫੁੱਟੇ ਤੇ ਇੱਕ ਟਰਾਲਾ ਹੋਰ ਆਉਂਦਾ, ਉਹ ਦੇਖਦੇ ਆ ਵੀ ਕਿਹੜਾ ਆਉਂਦਾ, 21 ਆਉਂਦਾ ਕਿ 16 ਆਉਂਦਾ, ਉਹ ਪਤਾ ਲੱਗ ਜੂਗਾ ਅੱਜ ਤੋਂ। ਲਓ ਜੀ, ਆਟੋਮੈਟਿਕ ਔਗਰ ਪਿੱਛੇ ਪਹੁੰਚ ਜਾਣਾ, ਆਟੋਮੈਟਿਕ ਟਰਾਲੀ ਦੇ ਵਿੱਚ ਆ ਜਾਣਾ। ਦੂਜੀਆਂ ਮਸ਼ੀਨਾਂ ਦਾ ਪੱਕਾ ਲਾ ਕੇ ਰੱਖਣਾ ਪੈਂਦਾ ਨਾ, ਪਰ ਇਹ ਡੀਲਕਸ ਦਾ ਨਹੀਂ ਆ, ਇਦਾਂ ਨਹੀਂ ਹੈਗਾ। ਡੀਲਕਸ ਦਾ ਇਹ ਆ ਵੀ ਪ੍ਰੈਸ਼ਰ ਦੇ ਉੱਤੇ ਹੀ ਆ, ਪ੍ਰੈਸ਼ਰ ਨਾਲ ਟਰਾਲੀ 'ਚ ਆ ਜਾਣਾ, ਪ੍ਰੈਸ਼ਰ ਨਾਲ ਹੀ ਪਿੱਛੇ ਮੁੜ ਜਾਣਾ ਵਾਲੀ ਥਾਂ ਦੇ ਉੱਤੇ, ਜਗ੍ਹਾ ਨਹੀਂ ਘੇਰ ਦੇਣਗੇ, ਖੰਭੇ ਖੁੰਭਿਆਂ 'ਚ ਨਹੀਂ ਵੱਜਦਾ ਹੈਗਾ। ਪਹਿਲੇ ਗੇੜੇ ਦੇ ਵਿੱਚ ਵੀ, ਚਾਹੇ ਦੂਜੇ ਗੇੜੇ 'ਚ ਲਾ ਲਓ, ਕਿਸੇ 'ਚ ਵੀ ਲਾ ਲਓ, ਨਾ ਦਰਖਤਾਂ 'ਚ ਵੱਜੇ। ਬਾਕੀ 19 ਤੇ ਟੈਂਪਰੇਚਰ ਵੱਧਦਾ ਘਟਦਾ ਵਾ, ਘਟਾ ਵਧਾ ਸਕਦੇ ਆਪਾਂ ਆਮ ਏਸੀਆਂ ਵਾਂਗੂ, ਗੱਡੀਆਂ ਵਾਂਗੂ। ਆ ਮਗਰ ਸਕਰੀਨ ਸਾਰੀ ਚੱਲਦੀ ਦੀਂਹਦੀ ਆ।
ਬਾਕੀ ਆ ਕੈਮਰੇ ਮੂਹਰਲੇ ਮਗਲੇ ਕੈਮਰੇ ਸਾਰਾ ਕੁਝ ਦਿਸੀ ਜਾਂਦਾ। ਮਗਰ ਟਰੈਕਟਰ ਖੜਾ, ਟਰਾਲਾ ਖੜਾ, ਆਹ ਟਾਇਰਾਂ ਦੇ ਉੱਤੇ, ਮਗਲਿਆਂ ਦੇ ਉੱਤੇ, ਆਹ ਨਾਲੇ ਵੱਡੇ ਵੱਡੇ ਟਾਇਰ ਦੇ ਉੱਤੇ, ਮੂਹਰਲੇ ਦੇ ਉੱਤੇ ਹੀ ਆਪਾਂ ਜਿੱਥੇ ਆਪਾਂ ਖੜੇ ਆ ਕੈਬਨ ਵਾਲੇ ਦੇ ਉੱਤੇ ਹੀ।
ਨਮਦਾ ਲਾ ਦੀ ਯਾਰ ਜਦੋਂ
ਮੀਟਰ ਵੀ ਬਾਈ ਡਿਜੀਟਲ ਆ, RPM metre ਵਗੈਰਾ ਤਾਂ ਸਾਰੇ ਡਿਜੀਟਲ, ਸਾਰੇ ਡਿਜੀਟਲ ਆ। ਜਾਣੀ ਕਿ ਵੀ ਉਹ ਨਹੀਂ ਹੈਗਾ ਵੀ 5 ਚੱਕਰ ਤੇ 1000 ਚੱਕਰ, 1500 ਚੱਕਰ, ਸਿੱਧਾ ਹੀ 1600 ਚੱਕਰ ਦਿਖਾਉਂਦੀ ਆ ਡਿਜੀਟਲ ਦਾ ਕਰਕੇ।
ਸਹੀ ਗੱਲ ਹੈ।
ਬਹੁਤ ਵਧੀਆ ਚੀਜ਼ ਆ ਇਹ। ਉਹਦਾ ਬਾਈ ਨਜ਼ਾਰਾ ਪੂਰਾ AC cabin ਦਾ, ਬੰਦਾ ਨਹਾ ਧੋ ਕੇ ਸਾਰੇ ਬਹਿ ਜਾਓ, ਨਾ ਲਿਬੜੇ ਨਾ ਕਰੇ ਨਾ ਗਰਮੀ ਆਵੇ ਹਨਾ, ਉਹ ਨਜ਼ਾਰਾ ਇਹਦਾ AC cabin. ਪਰ ਇਹ ਆ ਵੀ ਥੋੜੀ ਜਿਹੀ ਮਗਰੋਂ ਆਵਾਜ਼ ਬੂਜ ਘੱਟ ਸੁਣਦੀ ਆ, ਕੈਬਨ ਜਮਾਂ ਬੰਦ ਬੰਦ ਹੋ ਜਾਂਦਾ ਕਰਕੇ ਨਾ, ਵੀ ਮਗਰੋਂ ਕੋਈ ਖੜਕਾ ਜਾਂ ਕੋਈ ਆਵਾਜ਼ ਜਾਂ ਕੋਈ ਹੋਰ ਹਨਾ, ਕੋਈ ਬੰਦਾ ਬਾਹਰੋਂ ਆਵਾਜ਼ ਮਾਰਦਾ, ਜਾਣੀ ਕਿ ਕੋਈ ਮਾਰ ਲਓ ਮਾੜਾ ਮੋਟਾ ਦਾਣੇ ਦੂਣੇ ਪਾਉਣ ਨੂੰ, ਤਾਂ ਉਹ ਥੋੜੀ ਪ੍ਰੋਬਲਮ ਆ ਸਕਦੀ ਹੈ, ਨਹੀਂ ਤਾਂ ਅਦਰਵਾਈਜ਼ ਤਾਂ ਨਜ਼ਾਰਾ ਬੜਾ, ਚਾਹੇ ਠੰਡ ਆ ਚਾਹੇ ਗਰਮੀ। ਇਹ ਬਾਈ ਜੇ ਡੈਕ ਭਰ ਜੇ ਅਲਾਰਮ ਮਾਰਦੀ ਆ ਬਾਈ, ਇਹ ਬਹੁਤ ਵਧੀਆ ਚੀਜ਼ ਆ, ਇਹ 'ਚ ਬੜਾ ਤਕੜਾ ਸਿਸਟਮ ਲੱਗਿਆ। ਆ ਦੇ ਟੋ ਟੋ ਹੋਈ ਹੈ ਨਾ ਡੈਕ ਭਰ ਗਿਆ ਕਰਕੇ। ਬਾਈ ਔਗਰ ਖੁੱਲਦਾ ਨਹੀਂ, ਤੇ ਜਿਹੜਾ ਉਹ ਚੱਲਦਾ ਨਹੀਂ ਦਾਣੇ ਵਾਲਾ ਔਗਰ, ਦਾਣੇ ਕੱਢਣ ਵਾਲਾ, ਟਰਾਲੀ ਭਰਨ ਵਾਲਾ ਜਿਹੜਾ ਹੁਣ ਚੱਲ ਰਿਹਾ, ਉਹਨਾਂ ਨਾਲ ਟੂ ਟੂ ਕਰਨ ਨੂੰ ਨਹੀਂ ਹਟਣਾ ਇਹਨੇ। ਇਹ ਚੀਜ਼ ਦੇ ਵਿੱਚ ਬਹੁਤ ਵਧੀਆ ਬੈਨੀਫਿਟ ਵੀ ਆ ਨਾ। ਜੇ ਬੰਦੇ ਦਾ ਨਹੀਂ ਵੀ ਧਿਆਨ ਤਾਂ ਇਹਨੇ ਹੂਟਰ ਵਜਾ ਕੇ ਪਤਾ ਕਰ ਦੇਣਾ, ਦੱਸ ਦੇਣਾ ਵੀ ਤੁਹਾਨੂੰ ਬਾਈ ਭਰ ਗਿਆ, ਡੈਕ ਭਰ ਗਿਆ ਦਾਣੇ ਵਾਲਾ, ਇਹਨੂੰ ਹੁਣ ਖਾਲੀ ਕਰ ਦਿਓ। ਪਾਣੀ ਭਾਲਦਾ ਉਹ, ਪਾਣੀ ਦੇ ਦੇ ਬੰਦੇ ਨੂੰ, ਪਾਣੀ ਦੇ ਯਾਰ।
ਚਾਚੇ, ਚਾਹ ਪੀਓ ਯਾਰ। ਉਹ ਮਸ਼ੀਨ ਤਾਂ ਦਾਣੇ ਦਾ ਕੱਢ ਲੈਣ ਦੇ।
ਕੱਢ ਲਓ। ਮੈਂ ਥੋੜੀ ਕਿਹਾ ਤਾਂ।
ਕਿਉਂ ਯਾਰ ਘੱਟਾ।
ਦੋਵਾਂ ਡਿੱਗਾਂ ਨਾਲ ਨਹੀਂ ਖੁੱਬਦੀ, ਇਹਨੂੰ ਕਿ ਲੈ ਜਾ ਗਾਹਾਂ ਹੀ ਕੱਢ ਲੈ ਉੱਧਰ।
ਠੀਕ ਹੈ ਜੀ।
ਕੱਢ ਦੇ। ਇਹ ਆਪਾਂ ਡੈਕ ਹੂਟਰ ਵੱਜਣ ਤੋਂ ਪਹਿਲਾਂ ਹੀ ਚੱਕਦਾ ਕੰਮ। ਇਹ ਹੂਟਰ ਬੜਾ ਵੱਡਾ ਵੱਜਦਾ, ਫਿਰ ਹਟਦਾ ਨਹੀਂ, ਜਿੰਨਾ ਟਾਈਮ ਕੱਢਦੇ ਨਹੀਂ ਦਾਣਾ, ਜਿੰਨਾ ਡੈਕ ਖਾਲੀ ਨਹੀਂ ਹੁੰਦਾ, ਓਨਾ ਟਾਈਮ ਫਿਰ ਵੱਜ ਹੀ ਜਾਂਦਾ।
ਹਾਂਜੀ, ਧੱਕਾ ਨਹੀਂ ਚੱਕਿਆ ਜਾਂਦਾ। ਧੱਕਾ ਨਹੀਂ ਚੱਕਿਆ ਜਾਂਦਾ।
ਤਾਂ ਹੁਣ ਫਿਰ ਉਹ ਤੋਂ ਪਹਿਲਾਂ ਪਹਿਲਾਂ ਚੱਕਦਾ ਕੰਮ। ਨੇੜੇ ਹੀ ਸੀਗਾ ਹੂਟਰ ਵੱਜਣ ਦੇ।
ਭਾਜੀ ਮਾੜਾ ਬਾਹਰ ਖੜ ਕੇ ਨਾਲ ਸੱਜੇ।
ਲਓ ਜੀ, ਇੱਕੋ ਖੇਤ ਦੇ ਵਿੱਚ ਇੱਕੋ ਵਾਹਣ ਦੇ ਦੋ ਇਕੱਠੀਆਂ ਮਸ਼ੀਨਾਂ ਚਲਾਤੀਆਂ ਵੀ ਜਿਹੜਾ ਇਹਨਾਂ ਨਾਲ ਨਿਬੜੂਗਾ ਚਲੋ ਉਹੀ ਸਹੀ ਜਿਹੜਾ ਕੰਮ ਆ ਨਾ, ਕਿਉਂਕਿ ਮਸ਼ੀਨਾਂ ਤਾਂ ਵੈਸੇ ਵੀ 10 ਵਜੇ ਤੋਂ ਬਾਅਦ ਹੀ ਚੱਲਦੀਆਂ, 10:30, 11 ਵਜੇ ਚੱਲਦੀਆਂ ਨੇ। ਇੱਕ ਉਹ ਮੀਂਹ ਮੂੰਹ ਪਏ ਹੋਏ ਆ ਤੇ ਸਾਡੇ ਇੱਧਰ ਪਹਿਲੇ ਦਿਨ ਹੀ ਚੱਲੀਆਂ, ਮੰਨ ਕੇ ਚੱਲੋ ਤੁਸੀਂ ਮਸ਼ੀਨਾਂ ਹਲੇ। ਵਿੱਚ ਇੱਕ ਦਿਨ ਚੱਲ ਪਈਆਂ ਸੀ ਜਾਨੂੰ, ਪਰ ਵਿੱਚ ਮੀਂਹ ਮੂੰਹ ਪੈ ਗਿਆ।
ਰਾਜ ਮਸ਼ੀਨ ਨੂੰ ਆਪਣਾ ਕਾਲਾ ਵੀ ਚਲਾਉਣ ਲੱਗਿਆ ਹੋਇਆ ਤੇ ਪਹਿਲਾ ਡੈਕ ਭਰ ਗਿਆ ਇਹਦਾ। ਇਹ ਮਗਰੋਂ ਚਲਾਈ ਸੀ ਵੀ ਗਿੱਲਾ ਕਰਕੇ, ਥੋੜਾ ਟਾਈਮ ਰੋਕ ਕੇ ਚਲਾਈ ਕਰਕੇ ਵੀ ਬਾਹਣ ਗਿੱਲਾ ਵਾਲਾ ਦੇਖਿਆ ਹੀ, ਗੇੜਾ ਗੂੜਾ ਲਾ ਕੇ ਚੱਲ ਤੁਰ ਪਈ ਇਹ ਵੀ ਜਾਂ ਚੱਲ। ਉਹ ਜਿਹੜੀ ਦੂਜੀ ਆ, ਉਹ ਪ੍ਰੀਤ ਆ ਜਿਹੜੀ ਸਟੇਲਰ, ਉਹ 4x4 ਆ, ਇਹ 2 ਵੀਲ ਆ। ਚੱਲ ਵਧੀਆ, ਚੱਲ ਇਹ ਵੀ ਗੇੜੇ ਵਧੀਆ ਲਾਈ ਜਾਂਦੀ ਆ ਫਿਲਹਾਲ। ਆ ਗਿਆ ਬੰਟੀ ਆਪਣਾ। ਬਾਬਾ ਵਰਗੀ ਨਾ ਹੁਣ ਪਹਿਲੇ ਦੂਜੇ ਦੀ ਜਾਊ ਸਹੀ ਮਾਇਨੇ ਚ। ਆ ਕੇ ਬਾਣ ਗਿੱਲਾ ਕਰਕੇ ਨਾ, ਮੀਂਹ ਮੂੰਹ ਪਿਆ ਕਰਕੇ ਔਖਾ ਹੋ ਜਾਣਾ ਫਿਰ। ਦੋ ਇਕੱਠੀਆਂ ਹੋ ਗਈਆਂ, ਦੋ ਇਕੱਠੀਆਂ ਚੱਲਦੀਆਂ ਹੁਣ। ਇੱਕ ਇੱਧਰ ਘਰੇ ਜਾ ਕੇ, ਇੱਕ ਦੂਜੇ ਘਰੇ ਚਲੀ ਗਈ। ਕਾਲਾ
ਕਾਲੇ ਦੇ ਲੁੱਟੀਆਂ ਹੋ
ਹੈਂ। ਐਤਕੀ ਬਾਈ ਝਾੜ ਵੀ ਆਮ ਨਾਲੋਂ ਥੋੜੇ ਜਿਹੇ ਘੱਟ ਲੱਗਦੇ ਆ, ਫਰਕ ਪਿਆ ਲੱਗਦਾ, ਕਿਉਂਕਿ ਅੱਗੇ ਟਰਾਲੀ ਛੇਤੀ ਭਰ ਜਾਂਦਾ ਤੇ ਅੱਜ ਇੱਕ ਡੇਢ ਦਾ ਇੱਕ ਦਾ ਫਰਕ ਪੈ ਗਿਆ, ਜਾਣੀ ਕਿ ਮੰਨ ਕੇ ਚੱਲੋ। ਐਤਕੀ ਝਾੜ ਦਾ ਵੀ ਫਰਕ ਪਿਆ ਹੋਇਆ, ਐਤਕੀ ਝਾੜ ਘਟੇ ਹੋਏ ਆ। ਇਹਦਾ ਹੁਣ ਪਤਾ ਨਹੀਂ ਵੀ ਜ਼ਿਆਦਾ ਮੀਂਹ ਕਾਰਨ ਹੋ ਗਏ ਜਾਂ ਜਿਹੜਾ ਹਲਦੀ ਰੋਗ ਜਿਹਾ ਪੈ ਗਿਆ ਸੀ ਉਹਨਾਂ ਕਾਰਨ ਹੋ ਗਿਆ, ਜਾਂ ਵੈਸੇ ਹੀ ਘਟ ਗਏ ਐਤਕੀ, ਕੁਦਰਤ ਨਹੀਂ ਉਹ ਕਹਿ ਲਈਏ, ਜਾਂ ਹਲਦੀ ਰੋਗ ਪੈ ਗਏ ਉਹ ਕਹਿ ਲਈਏ, ਤੇ ਜਾਂ ਕਈਆਂ ਦੇ ਡੋਡੀ ਜ਼ਿਆਦਾ ਪੈ ਗਈ ਕਰਕੇ ਵੀ ਰੇਟ ਜਿਹੜੇ ਆ ਝਾੜ ਵਗੈਰਾ ਦੇ ਵਿੱਚ ਫਰਕ ਪੈ ਚੁੱਕਿਆ ਅੱਗੇ ਅੱਗੇ ਨਾਲੋਂ। ਲੱਗ ਗਿਆ ਭਰ ਤੇ ਬਾਕੀ ਹੁਣ ਗਾਂਹ ਵਾਲੀ ਵੀਡੀਓ ਦੇ ਵਿੱਚ ਟਰਾਲੇ ਭਰ ਗਏ ਵੀ ਨਿਕਲ ਜੂ ਇੱਥੋਂ ਟਰੈਕਟਰ, ਸੌਖਾ ਨਿਕਲ ਜਾਣਾ ਹੁਣ, ਕੋਈ ਚੱਕਰ ਨਹੀਂ। ਟਰੈਕਟਰ ਨਿਕਲ ਜਾਣੇ ਆ ਇੱਥੋਂ ਸੌਖੇ ਤੇ ਆਹ ਬਾਹਰ ਚੋਂ ਨਿਕਲ ਜਾਣਗੇ, ਜਾਣਗੇ ਆਹ 2 ਕਿੱਲੇ 2.5 ਕਿੱਲਿਆਂ ਚੋਂ। ਬਾਕੀ ਤਕਰੀਬਨ ਦੂਜੇ ਕਿੱਲੇ ਵੀ ਠੀਕ ਨੇ। ਬਾਕੀ ਹੁਣ ਗਾਂਹ ਦੇਖਦੇ ਆ ਹਾਲੈਂਡ ਵਗੈਰਾ ਭਰ ਕੇ। ਇੱਕ ਟਰੈਕਟਰ ਹੋਰ ਆ ਜੌਂਡੀਅਰ 5310 ਤੇ ਉਹਦੇ ਮਗਰ ਵੀ ਟਰਾਲਾ ਹੀ ਆ ਤੇ 19 ਫੁੱਟਾ ਹੈਗਾ ਵਾ ਹਾਲੈਂਡ ਪਿੱਛੇ, ਉਹਦੀ ਵੀ ਵੀਡੀਓ ਬਣਾਵਾਂਗੇ ਗਾਂਹ ਵਾਲੇ ਪਾਰਟ 'ਚ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਆ ਕੇ ਬਾਣ ਗਿੱਲਾ ਕਰਕੇ ਨਾ, ਮੀਂਹ ਮੂੰਹ ਪਿਆ ਕਰਕੇ ਔਖਾ ਹੋ ਜਾਣਾ ਫਿਰ।